ਪੰਜਾਬ ਦੇ ਵਿੱਚ ਪਿਛਲੇ ਸਾਲ ਨਾਲੋਂ ਪਰਾਲੀ ਜਲਾਉਣ ਦੇ ਮਾਮਲੇ ਬੇਸ਼ੱਕ ਘਟੇ ਨੇ, ਪਰ ਕਈ ਜਗ੍ਹਾ ਤੇ ਪਰਾਲੀ ਸਾੜਨ ਦੇ ਵੀ ਜਿਹੜੇ ਮਾਮਲੇ ਸਾਹਮਣੇ ਆਏ ਨੇ। ਪਰ ਅੱਜ ਅਸੀਂ ਲੁਧਿਆਣਾ ਦੇ ਦੇਤਵਾਲ ਪਿੰਡ ਦੇ ਵਿੱਚ ਪਹੁੰਚੇ, ਜਿੱਥੇ ਕਿ 5-6 ਸਾਲਾਂ ਤੋਂ ਪਰਾਲੀ ਨੂੰ ਅੱਗ ਨਹੀਂ ਲਗਾਈ ਗਈ। ਕੀ ਕਾਰਨ ਹੈ, ਕਿਵੇਂ ਸਾਂਭ ਸੰਭਾਲ ਕੀਤੀ ਗਈ? ਪਹਿਲਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਲੁਧਿਆਣਾ ਦੇ ਦੇਤਵਾਲ ਪਿੰਡ ਦੀ ਤਸਵੀਰਾਂ ਨੇ। ਇਹ ਮਸ਼ੀਨਰੀ ਰਾਹੀਂ ਜਿਹੜਾ ਕਿ ਖੇਤਾਂ ਵਿੱਚ ਪਰਾਲੀ ਨੂੰ ਵਾਹਿਆ ਜਾ ਰਿਹਾ। ਸਾਡੇ ਨਾਲ ਪਿੰਡ ਦੇ ਲੋਕ ਵੀ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਪਰਾਲੀ ਦੀ ਇੰਨੇ ਸਾਲਾਂ ਤੋਂ ਸਾਂਭ ਸੰਭਾਲ ਕਿਵੇਂ ਕੀਤੀ ਗਈ। ਸਾਡੇ ਨਾਲ ਪਿੰਡ ਦੇ ਲੋਕ ਹੈਗੇ ਨੇ। ਸਰ, ਕੀ ਨਾਮ ਹੈ ਜੀ ਪਹਿਲਾਂ ਤੁਹਾਡਾ?
ਮੇਰਾ ਨਾਮ ਕਮਲਜੀਤ ਸਿੰਘ ਹੈ ਜੀ, ਮੈਨੂੰ ਬਿੱਟੂ ਕਹਿੰਦੇ ਆ ਪਿੰਡ ਦੇ ਵਿੱਚ।
ਅੱਛਾ ਜੀ।
ਇਲਾਕੇ ਦੇ ਵਿੱਚ ਵੀ ਮੈਨੂੰ ਬਿੱਟੂ ਨਾਂ ਨਾਲ ਜਾਣਿਆ ਜਾਂਦਾ।
ਸਰ, ਇਹ ਇੰਨੇ ਸਾਲਾਂ ਤੋਂ ਤੁਸੀਂ, 5-6 ਸਾਲਾਂ ਤੋਂ ਤੁਸੀਂ ਪਰਾਲੀ ਨੂੰ ਅੱਗ ਨਹੀਂ ਲਾਈ, ਕਿਵੇਂ ਸਾਂਭ ਸੰਭਾਲ ਕਰਦੇ? ਕਿਉਂਕਿ ਕਈ ਜਗ੍ਹਾ ਦੇ ਉੱਪਰ ਪਰਾਲੀ ਜਲਾਉਣ ਦੇ ਮਾਮਲੇ ਵੀ ਸਾਹਮਣੇ ਆਏ ਨੇ।
ਦੇਖੋ ਜੀ, ਮੈਂ ਇੱਕ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਤੇ ਮੈਂ ਕਿਸਾਨ ਭਰਾਵਾਂ ਤੋਂ ਨਾਲ ਦੀ ਨਾਲ ਮਾਫੀ ਵੀ ਮੰਗਦਾ ਬਈ ਕਈ ਕਿਸਾਨ ਭਰਾ ਇਹ ਵੀਡੀਓ ਦੇਖਣਗੇ, ਉਹ ਕਹਿਣਗੇ ਇਹ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ। ਦੇਖੋ ਬਾਈ ਜੀ, ਮੈਂ ਕਿਸਾਨ ਭਰਾਵੋ, ਮੈਂ ਬਹੁਤ ਵੱਡੀਆਂ ਗੱਲਾਂ ਨਹੀਂ ਕਰਦਾ। ਮੈਂ ਇੱਕ ਪਿੰਡ ਦੀ ਨੁਮਾਇੰਦਗੀ ਕਰਦੇ ਹੋਏ, ਹਲਕੇ ਦੀ ਨੁਮਾਇੰਦਗੀ ਕਰਦੇ ਹੋਏ, ਇਹ ਇੱਕ ਸਾਡੀ ਮਜਬੂਰੀ ਆ ਵੀ ਅਸੀਂ ਅੱਗ ਨਹੀਂ ਲਾਉਂਦੇ। ਜੇ ਅਸੀਂ ਅੱਗ ਲਾਵਾਂਗੇ, ਲੋਕ ਦੇਖਣਗੇ ਸਰਪੰਚ, ਪਿੰਡ ਦੇ ਸਰਪੰਚ ਅੱਗ ਲਾਈ ਜਾਂਦੇ ਆ। ਠੀਕ ਹੈ ਜੀ, ਇਸ ਕਰਕੇ ਮੈਂ ਇਹ ਜਦੋਂ ਤੋਂ ਅਸੀਂ ਸਰਪੰਚ ਬਣੇ ਸੀ, ਅਸੀਂ ਪ੍ਰਣ ਕਰ ਲਿਆ ਸੀ ਵੀ ਅਸੀਂ ਅੱਗ ਨਹੀਂ ਲਾਉਣੀ, ਘਾਟੇ ਵਾਧੇ ਤਾਂ ਝੱਲਾਂਗੇ ਜੀ।
ਅੱਛਾ ਸਰ, ਕਿਹੜੀ ਟੈਕਨੀਕ ਦੇ ਨਾਲ ਤੁਸੀਂ ਇਹ ਜਿਹੜੇ ਖਬਰ ਵੀ ਦੇਖ ਰਹੇ, ਦਰਸ਼ਕ ਵੀ ਦੇਖ ਰਹੇ, ਉਹਨਾਂ ਨੂੰ ਪਤਾ ਲੱਗੇ ਕਿ ਕਿਹੜੀ ਟੈਕਨੀਕ ਦੇ ਨਾਲ ਜਿਹੜੀ ਪਰਾਲੀ ਨੂੰ ਵਾਹਿਆ ਜਾ ਰਿਹਾ? ਹਾਲਾਂਕਿ ਅੱਗ ਲਗਾਉਣ ਦੇ ਤੁਹਾਨੂੰ ਪਤਾ ਹੀ ਹੈ, ਮਾਮਲੇ ਤਾਂ ਆਉਂਦੇ ਰਹਿੰਦੇ ਸਾਹਮਣੇ।
ਦੇਖੋ ਜੀ, ਗੱਲ ਮੈਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕਿਆ ਵੀ ਮਾਮਲੇ ਮੂਮਲੇ ਤਾਂ ਇਹ ਚੱਲਦੇ ਰਹਿੰਦੇ ਆ। ਇੱਕ ਸਰਕਾਰ ਮਾਮਲੇ ਕਰ ਦਿੰਦੀ ਆ, ਦੂਜੇ ਕਹਿ ਦੂਗੀ ਵੋਟਾਂ ਲੈਣੀਆਂ ਨੇ ਅਸੀਂ, ਅਸੀਂ ਤੁਹਾਡੇ ਪਰਚੇ ਮਾਫ ਕਰਾਂਗੇ, ਸਾਨੂੰ ਵੋਟਾਂ ਪਾ ਦਿਓ।
ਅੱਛਾ, ਟੈਕਨੀਕ ਕਿਹੜੀ ਟੈਕਨੀਕ ਦੇ ਨਾਲ?
ਹਾਂਜੀ, ਗੱਲ ਆ ਗਈ ਟੈਕਨੀਕ ਤੇ। ਟੈਕਨੀਕ ਇਹ ਹੈ ਜੀ, ਜਦੋਂ ਅਸੀਂ ਇਹਨੂੰ ਝੋਨੇ ਨੂੰ ਹਾਰਵੈਸਟ ਕਰਨਾ, ਇਹਨੂੰ ਉਸ ਟਾਈਮ ਸਾਨੂੰ ਪਹਿਲਾਂ ਸੋਚਣਾ ਪੈਂਦਾ ਵੀ ਅਸੀਂ ਕੀ ਪਲੈਨਿੰਗ ਆ ਸਾਡੀ। ਜੇ ਤਾਂ ਅਸੀਂ ਪਰਾਲੀ ਵਿੱਚ ਵਾਹੁਣੀ ਆ ਤਾਂ ਸਾਨੂੰ SMS ਲਾ ਕੇ ਵਢਾਉਣਾ ਪੈਂਦਾ, ਜਿਹਦਾ ਕਿ ਖਰਚਾ ਵੱਧ ਹੋ ਜਾਂਦਾ। ਠੀਕ ਹੈ ਜੀ, ਉਦੋਂ ਬਾਅਦ ਸਾਡੀ ਬਿਜਾਈ ਦਾ ਖਰਚਾ ਵੱਧ ਹੋ ਜਾਂਦਾ। ਜੇ ਅਸੀਂ SMS ਲਾ ਕੇ ਨਹੀਂ ਇਹਨੂੰ ਝੋਨੇ ਨੂੰ ਕਟਵਾਉਂਦੇ ਤਾਂ ਉਦੋਂ ਬਾਅਦ ਸਾਨੂੰ ਪਰਾਲੀ ਦੀਆਂ ਗੰਢਾਂ ਬਣਵਾਉਣੀਆਂ ਪੈਂਦੀਆਂ ਨੇ, ਉਹਦਾ ਸਾਡਾ ਖਰਚਾ ਹੁੰਦਾ। ਪਰ ਇੰਨਾ ਕਰਨ ਦੇ ਬਾਵਜੂਦ ਵੀ ਸਾਨੂੰ ਕੁਛ ਨਾ ਕੁਛ ਤਾਂ ਕਰਨਾ, ਕੋਈ ਤਰੀਕਾ ਤਾਂ ਅਪਣਾਉਣਾ ਹੀ ਪੈਂਦਾ। ਉਦੋਂ ਬਾਅਦ ਇਹ ਸਭ ਤੋਂ ਵੱਡੀ ਗੱਲ ਵੀ ਸਾਨੂੰ ਸੁਪਰ ਸੀਡਰ ਨਾਲ ਇਹ ਬੀਜਣੀ ਪੈਂਦੀ ਆ, ਜਿਹਦਾ ਕਿ ਉਹਦਾ ਵੀ ਖਰਚਾ ਬਹੁਤ ਜ਼ਿਆਦਾ ਆ।
ਅੱਛਾ ਸਰ, ਖਰਚਾ ਜ਼ਿਆਦਾ ਫਿਰ ਪੈਂਦੀ ਤਾਂ ਕਿਸਾਨਾਂ ਦੇ ਉੱਪਰ ਹੀ ਹੁੰਦੀ ਹੈ ਕਿ?
ਤੁਸੀਂ ਜਾਣੀ ਜਾਣੋ ਜੀ ਵੀ ਹੋਰ ਕਿਹਦੇ ਤੇ ਪੈਣੀ ਆ ਇਹ। ਸਰਕਾਰ ਤਾਂ ਕਹਿ ਦਿੰਦੀ ਆ ਜੀ ਅਸੀਂ ਤੁਹਾਡੇ ਤੇ ਪਰਚਾ ਕਰਾਂਗੇ, ਤੇ ਉਦੋਂ ਬਾਅਦ ਅਸੀਂ ਜੀ ਮਸ਼ੀਨਾਂ ਸਬਸਿਡੀਆਂ ਤੇ ਦਿੰਦੇ ਆ, ਅਸੀਂ ਉਹ ਆ ਜੀ। ਜਦੋਂ ਸਬਸਿਡੀ ਲੈਣ ਦੀ ਵਾਰੀ ਆਉਂਦੀ ਉਦੋਂ ਸਾਡੀ ਸਬਸਿਡੀ ਨਹੀਂ ਆਉਂਦੀ। ਇਸ ਵਾਰ ਅਸੀਂ ਪੁੱਛਿਆ, ਉਹ ਕਹਿੰਦੇ ਜੀ ਬਜਟ ਬਹੁਤ ਘੱਟ ਆ ਸਬਸਿਡੀ ਦਾ। ਫਿਰ ਅਸੀਂ ਕਿੱਧਰ ਜਾਈਏ ਜੀ?
ਸਰ, ਖਾਦ ਦੇ ਵਿੱਚ ਤੇ ਜਿਹੜੇ ਝਾੜ ਦੇ ਵਿੱਚ ਕਿੰਨਾ ਕੁ ਫਰਕ ਪੈਂਦਾ ਜੇਕਰ ਆਪਾਂ ਸੁਪਰ ਸੀਡਰ ਨਾਲ ਜਿਹੜੀ ਆਪਾਂ ਪਰਾਲੀ ਨੂੰ ਵਾਹੁੰਦੇ ਆ ਜਾਂ ਫਸਲ ਪੈਦਾ ਕਰਦੇ ਹਾਂ?
ਦੇਖੋ ਜੀ, ਇਹ ਯੂਨੀਵਰਸਿਟੀਆਂ ਕਹਿ ਸਕਦੀਆਂ ਨੇ, ਪਰ ਕਿਸਾਨ ਨਹੀਂ ਇਸ ਗੱਲ ਨੂੰ ਕਹਿ ਸਕਦਾ। ਠੀਕ ਆ ਬਈ ਸਾਡੀਆਂ ਮਜਬੂਰੀਆਂ ਨੇ, ਅਸੀਂ ਇਹਨੂੰ ਵਿੱਚ ਵਾਹੁੰਦੇ ਹਾਂ, ਕਿਉਂਕਿ ਹੁਣ ਇਸ ਵਾਰ ਸਾਡੇ ਇੰਨੇ ਵਧੀਆ ਝੋਨੇ ਸੀਗੇ, 20 ਕੁਇੰਟਲ ਤੋਂ ਕੋਈ ਉੱਤੇ ਨਹੀਂ ਹੋਇਆ। ਤੇ ਅਸੀਂ ਕਿਹੜਾ ਕੋਈ ਮਾੜੀ ਉਹਦੀ ਸੇਵਾ ਕੀਤੀ? ਅਸੀਂ ਕਿਹੜਾ, 6 ਸਾਲ ਹੋ ਗਏ ਸਾਨੂੰ ਪਰਾਲੀ ਵਾਹੁੰਦਿਆਂ ਨੂੰ ਵਿੱਚ, ਠੀਕ ਆ। ਪਰ ਜਿਹੜੇ ਕਿਸਾਨ ਦੀ ਫਸਲ ਆ ਜਾਂ ਕਿਸਾਨ ਦੀ ਮਿਹਨਤ ਆ ਜਾਂ ਕਿਸਾਨ ਨੂੰ ਦੇਣਾ, ਉਹ ਤਾਂ ਉੱਪਰ ਵਾਲੇ ਨੇ ਦੇਣਾ। ਇਹ ਖੁੱਲ੍ਹੇ ਮੈਦਾਨ 'ਚ ਸਾਡਾ ਬਿਜ਼ਨਸ ਆ, ਇਹਦੇ ਉੱਤੇ ਕੋਈ ਸ਼ੈੱਡ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ, ਕੋਈ ਗੜਿਆਂ ਤੋਂ ਨਹੀਂ ਬਚਾ ਸਕਦਾ, ਕੋਈ ਮੀਂਹ ਤੋਂ ਨਹੀਂ ਬਚਾ ਸਕਦਾ, ਕੋਈ ਹਨੇਰੀ ਤੋਂ ਨਹੀਂ ਬਚਾ ਸਕਦਾ। ਇਹ ਤਾਂ ਸਾਡਾ ਤਾਂ ਬਿਜ਼ਨਸ ਖੁੱਲ੍ਹੇ ਮੈਦਾਨ ਦਾ, ਬਾਬੇ ਨਾਨਕ ਦੇ ਆਸਰੇ ਅਸੀਂ ਤੁਰੇ ਫਿਰਦੇ ਹਾਂ, ਉਹੀ 13-13 ਵਾਲੀਆਂ ਗੱਲਾਂ ਨੇ।
ਅੱਛਾ ਸਰ, ਪਿੰਡ ਦੀ ਗੱਲ ਕਰੀਏ, ਦੇਤਵਾਲ ਪਿੰਡ ਦੀ ਗੱਲ ਕਰੀਏ, ਕਿੰਨੀ ਕੁ ਜ਼ਮੀਨ ਇੱਥੇ ਹੈਗੀ ਜਿੱਥੇ ਖੇਤੀ ਹੁੰਦੀ ਹੈ?
ਇੱਥੇ ਜ਼ਮੀਨ ਪਹਿਲਾਂ ਬਹੁਤ ਜ਼ਿਆਦਾ ਸੀਗੀ, ਕੁਝ ਕਲੋਨਾਈਜ਼ਰ ਆ ਗਏ, ਕਲੋਨਾਈਜ਼ਰਾਂ ਨੇ ਆ ਕੇ ਕਲੋਨੀਆਂ ਕੱਟਤੀਆਂ। ਤਕਰੀਬਨ ਹੁਣ ਆਪਾਂ ਕਹਿ ਸਕਦੇ ਹਾਂ 200-250 ਕਿੱਲੇ ਦੇ ਕਰੀਬ ਹੋਊਗਾ।
ਸਰ, ਇੰਨੇ ਸਾਲਾਂ ਤੋਂ ਸਾਂਭ ਸੰਭਾਲ ਕਿਵੇਂ ਕਰਦੇ ਹੋ? ਮਤਲਬ ਇਹਨਾਂ ਨੂੰ ਗੱਠਾਂ ਬਣਾਉਂਦੇ ਹੋ ਜਾਂ ਉਹ ਵੀ ਥੋੜ੍ਹਾ ਜਿਹਾ ਗੱਲ ਦਾ ਜ਼ਿਕਰ ਕਰੋ ਥੋੜ੍ਹਾ।
ਹਾਂਜੀ, ਵਿੱਚ ਹੀ ਗੱਠਾਂ ਬਣਾਉਂਦੇ ਆ ਜੀ, ਵਿੱਚ ਹੀ ਪਰਾਲੀ ਨੂੰ SMS ਲਾ ਕੇ ਵਢਾਉਂਦੇ ਆ। ਉਹ ਖੇਤਾਂ ਤੇ ਸੋਚ ਲਈਦਾ ਵੀ ਆਹ ਖੇਤ ਨੂੰ ਇਦਾਂ ਵਢਾ ਲਈਏ, ਰਲਵੇਂ ਮਿਲਵੇਂ ਜੇ ਕਰਕੇ ਵੀ ਸਾਡੇ ਖਰਚੇ ਉਸ ਹਿਸਾਬ ਨਾਲ ਐਡਜਸਟ ਹੋਈ ਜਾਣ ਜੀ। ਗੱਲ ਸਾਰੀ ਤਾਂ ਖਰਚਿਆਂ ਤੇ ਹੈ ਜੀ।
ਜੀ ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਸੁਪਰ ਸੀਡਰ ਜਿਹੜੀ ਮਸ਼ੀਨ ਹੈ ਉਹਦੇ ਰਾਹੀਂ ਜਿਹੜੀ ਖੇਤਾਂ ਵਿੱਚ ਪਰਾਲੀ ਨੂੰ ਵਾਹਿਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਾਲਾਂਕਿ ਕਈ ਜਗ੍ਹਾ ਦੇ ਉੱਪਰ ਪਰਾਲੀ ਜਿਹੜੇ ਸਾੜਨ ਦੇ ਜਿਹੜੇ ਮਾਮਲੇ ਤਾਂ ਜ਼ਰੂਰ ਸਾਹਮਣੇ ਆਏ ਸੀਗੇ, ਪਰ ਹੁਣ ਪਰਾਲੀ ਦੇ ਮਾਮਲੇ ਇਸ ਸਾਲ ਕਾਫੀ ਘਟੇ ਨੇ, ਪਰ ਹਜੇ ਵੀ ਕਈ ਪਿੰਡਾਂ ਦੇ ਵਿੱਚ ਜਿਹੜੀ ਪਰਾਲੀ ਨੂੰ ਅੱਗ ਲਗਾਈ ਜਾ ਰਹੀ ਹੈ। ਪਰ ਲੁਧਿਆਣਾ ਦੇ ਦੇਤਵਾਲ ਦਾ ਜਿਹੜਾ ਪਿੰਡ ਆ, ਉਹਦੇ ਵਿੱਚ 5-6 ਸਾਲਾਂ ਤੋਂ ਪਰਾਲੀ ਨੂੰ ਅੱਗ ਨਹੀਂ ਲਗਾਈ ਜਾ ਰਹੀ ਔਰ ਲਗਾਤਾਰ ਇੱਥੇ ਜਿਹੜੀ ਸੁਪਰ ਸੀਡਰ ਮਸ਼ੀਨਰੀ ਦੇ ਨਾਲ ਜਾਂ ਟੈਕਨੀਕ ਦੇ ਨਾਲ ਜਿਹੜੀ ਯੂਨੀਵਰਸਿਟੀ ਵੱਲੋਂ ਜਿਹੜੀ ਟੈਕਨੀਕ ਆ, ਉਹਦੇ ਰਾਹੀਂ ਜਿਹੜੀ ਕਿ ਇਹ ਉਹਦੇ ਨਾਲ ਪਰਾਲੀ ਨੂੰ ਵਾਹਿਆ ਜਾ ਰਿਹਾ। ਔਰ ਨਾਲ ਨਾਲ ਇਹਨੂੰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਮਸ਼ੀਨ ਨਾਲ ਵਰਕ ਕਰ ਰਹੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਲੁਧਿਆਣਾ ਦੇ ਪਿੰਡ ਦੇਤਵਾਲ ਦੀ ਤਸਵੀਰਾਂ ਨੇ। ਲਗਾਤਾਰ ਪਰਾਲੀ ਨੂੰ ਜਿਹੜਾ ਕਿ ਇੱਥੇ ਵਾਹਿਆ ਜਾ ਰਿਹਾ। ਸਰ, ਇੱਕ ਗੱਲ ਹੋਰ ਹੈ ਸਰ, ਪਰਾਲੀ ਨੂੰ ਵਾਹਿਆ ਤਾਂ ਹੁਣ ਜਾ ਰਿਹਾ ਇੱਥੇ ਲਗਾਤਾਰ ਸੁਪਰ ਸੀਡਰ ਨਾਲ ਵਾਹਿਆ ਜਾ ਰਿਹਾ, ਹੋਰ ਬਾਕੀ ਜਿਹੜੇ ਕਿਸਾਨ ਹੈਗੇ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ
ਅਸੀਂ ਅਪੀਲ ਤਾਂ ਇਹੀ ਕਰਨਾ ਚਾਹੁੰਦੇ ਹਾਂ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ ਵੀ ਜਿਹੜਾ ਮੇਰੀ ਇਹ ਵੀਡੀਓ ਦੇਖਣਗੇ ਜਾਂ ਮੇਰਾ ਕੋਲ ਕਰਨਗੇ, ਅੱਧੇ ਤਾਂ ਵਿਚਾਰੇ ਮੈਨੂੰ ਗਾਲਾਂ ਕੱਢਣਗੇ, ਕਹਿਣਗੇ ਇਹਦੇ ਕੋਲੇ ਸੰਦ ਹੈਗੇ ਆ, ਇਹ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ। ਬਈ ਜੀ ਗੱਲ ਇਹ ਆ ਵੀ ਪਿੰਡ ਦੀ ਨੁਮਾਇੰਦਗੀ ਕਰਦੇ ਹੋਏ ਸਾਡੀ ਕੁਝ ਮਜਬੂਰੀ ਵੀ ਆ ਤੇ ਮੈਂ ਵਾਤਾਵਰਨ ਪ੍ਰੇਮੀ ਹੋਣ ਦੇ ਨਾਤੇ ਮੈਂ ਅਪੀਲ ਵੀ ਕਰਦਾ ਵੀ ਅੱਗ ਨਾ ਲਾਵੋ, ਠੀਕ ਆ।
ਕਿਉਂਕਿ ਕਾਫੀ ਏਅਰ ਕੁਆਲਿਟੀ ਵੀ ਕਹਿੰਦੇ ਕਾਫੀ ਡਾਊਨ ਹੋ ਗਈ ਸੀ, ਬੇਸ਼ੱਕ ਦੀਵਾਲੀ ਕਰਕੇ ਤੇ ਧੂਏ ਦੇ ਕਰਕੇ ਜਿਹੜੀ ਪਟਾਕੇ ਚਲਾਏ ਜਾ ਰਹੇ ਜਾਂ ਪਰਾਲੀ ਨੂੰ ਕਰਕੇ ਵੀ, ਉਹਦੇ ਵਿੱਚ ਵੀ ਕਾਫੀ ਜਿਹੜਾ ਕਿ ਫਰਕ ਪਿਆ।
ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਬਜ਼ੁਰਗ ਕਹਿੰਦੇ ਹੁੰਦੇ ਸੀਗੇ ਬਈ ਜੇ ਕੋਈ ਗੱਲ ਹੋ ਜਾਣੀ ਅੱਗੇ ਵੀ ਪਹਿਲਾਂ ਵੀ, ਤਾਂ ਉਹਦਾ ਬਲੇਮ ਪੰਜਾਬੀਆਂ ਨੂੰ ਹੀ ਆਉਂਦਾ। ਜੇ ਪੰਜਾਬੀ ਛਿੱਕ ਵੀ ਮਾਰ ਦੇਣ ਤਾਂ ਉਹਦਾ ਵੀ ਬਲੇਮ ਪੰਜਾਬੀਆਂ ਨੂੰ ਹੀ ਆਉਂਦਾ। ਇਸ ਵਾਰ ਤਾਂ ਦਿੱਲੀ ਦੇ ਵਿੱਚ AQI ਇੰਨਾ ਉੱਪਰ ਚੜ੍ਹ ਗਿਆ ਸੀਗਾ, ਉਦੋਂ ਤਾਂ ਅਸੀਂ ਪੰਜਾਬ ਵਾਲਿਆਂ ਨੇ ਝੋਨਾ ਵੱਢਣਾ ਵੀ ਨਹੀਂ ਸੀ ਸ਼ੁਰੂ ਕੀਤਾ, ਪਰ ਉਸ ਦੇ ਬਾਵਜੂਦ ਵੀ ਸਾਨੂੰ ਇਹ ਗੱਲਾਂ ਸੁਣਨੀਆਂ ਪੈਂਦੀਆਂ ਨੇ। ਪਰ ਮੈਂ ਕਿਸਾਨ ਭਰਾਵਾਂ ਨੂੰ ਇੱਕੋ ਹੀ ਬੇਨਤੀ ਕਰਦਾ ਵੀ ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਕਰਦਾ ਬਈ ਘੱਟ ਤੋਂ ਘੱਟ ਅੱਗ ਲਾਵੋ। ਜੇ ਕਿਸੇ ਕੋਲੇ ਨਹੀਂ ਸੰਦ ਹੈਗਾ, ਉਹ ਆਪਦੀ ਮਜਬੂਰੀ ਆ ਉਹਦੀ, ਜਿਹਦੇ ਕੋਲ ਹੈਗੇ ਆ, ਬਾਬਾ ਜੀ ਨੇ ਆਪਾਂ ਨੂੰ ਦਿੱਤੇ ਹੋਏ ਆ, ਵਾਹਿਗੁਰੂ ਨੇ ਦਿੱਤੇ ਆ, ਉਹ ਆਪਾਂ ਅੱਗ ਨਾ ਲਾਓ ਤਾਂ ਬਹੁਤ
ਜੀ ਬਿਲਕੁਲ, ਲੁਧਿਆਣਾ ਦੇ ਪਿੰਡ ਦੇਤਵਾਲ ਦੀ ਤੁਹਾਨੂੰ ਤਸਵੀਰਾਂ ਦਿਖਾਈ, ਜਿੱਥੇ ਕਿ 5-6 ਸਾਲ ਤੋਂ ਤਕਰੀਬਨ ਜਿਹੜੀ ਅੱਗ ਨਹੀਂ ਲਗਾਈ ਪਰਾਲੀ ਨੂੰ, ਪਰ ਕਈ ਥਾਵਾਂ ਤੇ ਜਿਹੜੇ ਪਰਾਲੀ ਸਾੜਨ ਦੇ ਜਿਹੜੇ ਮਾਮਲੇ ਵੀ ਸਾਹਮਣੇ ਆ, ਪਰ ਪਿੰਡ ਦੇਤਵਾਲ ਵੱਲੋਂ 5-6 ਸਾਲਾਂ ਤੋਂ ਆਪਣੇ ਖੇਤ ਦੇ ਵਿੱਚ ਪਰਾਲੀ ਨੂੰ ਅੱਗ ਨਹੀਂ ਲਗਾਈ ਔਰ ਸੁਪਰ ਸੀਡਰ ਦੀ ਮਸ਼ੀਨ ਟੈਕਨੀਕ ਦੇ ਨਾਲ ਪਰਾਲੀ ਨੂੰ ਵਾਹਿਆ ਜਾ ਰਿਹਾ। ਪੰਜਾਬ ਦੇ ਵਿੱਚ ਪਿਛਲੇ ਸਾਲ ਨਾਲੋਂ ਪਰਾਲੀ ਜਲਾਉਣ ਦੇ ਮਾਮਲੇ ਬੇਸ਼ੱਕ ਘਟੇ ਨੇ, ਪਰ ਕਈ ਜਗ੍ਹਾ ਤੇ ਪਰਾਲੀ ਸਾੜਨ ਦੇ ਵੀ ਜਿਹੜੇ ਮਾਮਲੇ ਸਾਹਮਣੇ ਆਏ ਨੇ। ਪਰ ਅੱਜ ਅਸੀਂ ਲੁਧਿਆਣਾ ਦੇ ਦੇਤਵਾਲ ਪਿੰਡ ਦੇ ਵਿੱਚ ਪਹੁੰਚੇ, ਜਿੱਥੇ ਕਿ 5-6 ਸਾਲਾਂ ਤੋਂ ਪਰਾਲੀ ਨੂੰ ਅੱਗ ਨਹੀਂ ਲਗਾਈ ਗਈ। ਕੀ ਕਾਰਨ ਹੈ, ਕਿਵੇਂ ਸਾਂਭ ਸੰਭਾਲ ਕੀਤੀ ਗਈ? ਪਹਿਲਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਲੁਧਿਆਣਾ ਦੇ ਦੇਤਵਾਲ ਪਿੰਡ ਦੀ ਤਸਵੀਰਾਂ ਨੇ। ਇਹ ਮਸ਼ੀਨਰੀ ਰਾਹੀਂ ਜਿਹੜਾ ਕਿ ਖੇਤਾਂ ਵਿੱਚ ਪਰਾਲੀ ਨੂੰ ਵਾਹਿਆ ਜਾ ਰਿਹਾ। ਸਾਡੇ ਨਾਲ ਪਿੰਡ ਦੇ ਲੋਕ ਵੀ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਪਰਾਲੀ ਦੀ ਇੰਨੇ ਸਾਲਾਂ ਤੋਂ ਸਾਂਭ ਸੰਭਾਲ ਕਿਵੇਂ ਕੀਤੀ ਗਈ। ਸਾਡੇ ਨਾਲ ਪਿੰਡ ਦੇ ਲੋਕ ਹੈਗੇ ਨੇ। ਸਰ, ਕੀ ਨਾਮ ਹੈ ਜੀ ਪਹਿਲਾਂ ਤੁਹਾਡਾ?
ਮੇਰਾ ਨਾਮ ਕਮਲਜੀਤ ਸਿੰਘ ਹੈ ਜੀ, ਮੈਨੂੰ ਬਿੱਟੂ ਕਹਿੰਦੇ ਆ ਪਿੰਡ ਦੇ ਵਿੱਚ। ਅੱਛਾ ਜੀ। ਇਲਾਕੇ ਦੇ ਵਿੱਚ ਵੀ ਮੈਨੂੰ ਬਿੱਟੂ ਨਾਂ ਨਾਲ ਜਾਣਿਆ ਜਾਂਦਾ।
ਸਰ, ਇਹ ਇੰਨੇ ਸਾਲਾਂ ਤੋਂ ਤੁਸੀਂ, 5-6 ਸਾਲਾਂ ਤੋਂ ਤੁਸੀਂ ਪਰਾਲੀ ਨੂੰ ਅੱਗ ਨਹੀਂ ਲਾਈ, ਕਿਵੇਂ ਸਾਂਭ ਸੰਭਾਲ ਕਰਦੇ? ਕਿਉਂਕਿ ਕਈ ਜਗ੍ਹਾ ਦੇ ਉੱਪਰ ਪਰਾਲੀ ਜਲਾਉਣ ਦੇ ਮਾਮਲੇ ਵੀ ਸਾਹਮਣੇ ਆਏ ਨੇ।
ਦੇਖੋ ਜੀ, ਮੈਂ ਇੱਕ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਤੇ ਮੈਂ ਕਿਸਾਨ ਭਰਾਵਾਂ ਤੋਂ ਨਾਲ ਦੀ ਨਾਲ ਮਾਫੀ ਵੀ ਮੰਗਦਾ ਬਈ ਕਈ ਕਿਸਾਨ ਭਰਾ ਇਹ ਵੀਡੀਓ ਦੇਖਣਗੇ, ਉਹ ਕਹਿਣਗੇ ਇਹ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ। ਦੇਖੋ ਬਾਈ ਜੀ, ਮੈਂ ਕਿਸਾਨ ਭਰਾਵੋ, ਮੈਂ ਬਹੁਤ ਵੱਡੀਆਂ ਗੱਲਾਂ ਨਹੀਂ ਕਰਦਾ। ਮੈਂ ਇੱਕ ਪਿੰਡ ਦੀ ਨੁਮਾਇੰਦਗੀ ਕਰਦੇ ਹੋਏ, ਹਲਕੇ ਦੀ ਨੁਮਾਇੰਦਗੀ ਕਰਦੇ ਹੋਏ, ਇਹ ਇੱਕ ਸਾਡੀ ਮਜਬੂਰੀ ਆ ਵੀ ਅਸੀਂ ਅੱਗ ਨਹੀਂ ਲਾਉਂਦੇ। ਜੇ ਅਸੀਂ ਅੱਗ ਲਾਵਾਂਗੇ, ਲੋਕ ਦੇਖਣਗੇ ਸਰਪੰਚ, ਪਿੰਡ ਦੇ ਸਰਪੰਚ ਅੱਗ ਲਾਈ ਜਾਂਦੇ ਆ। ਠੀਕ ਹੈ ਜੀ, ਇਸ ਕਰਕੇ ਮੈਂ ਇਹ ਜਦੋਂ ਤੋਂ ਅਸੀਂ ਸਰਪੰਚ ਬਣੇ ਸੀ, ਅਸੀਂ ਪ੍ਰਣ ਕਰ ਲਿਆ ਸੀ ਵੀ ਅਸੀਂ ਅੱਗ ਨਹੀਂ ਲਾਉਣੀ, ਘਾਟੇ ਵਾਧੇ ਤਾਂ ਝੱਲਾਂਗੇ ਜੀ।
ਅੱਛਾ ਸਰ, ਕਿਹੜੀ ਟੈਕਨੀਕ ਦੇ ਨਾਲ ਤੁਸੀਂ ਇਹ ਜਿਹੜੇ ਖਬਰ ਵੀ ਦੇਖ ਰਹੇ, ਦਰਸ਼ਕ ਵੀ ਦੇਖ ਰਹੇ, ਉਹਨਾਂ ਨੂੰ ਪਤਾ ਲੱਗੇ ਕਿ ਕਿਹੜੀ ਟੈਕਨੀਕ ਦੇ ਨਾਲ ਜਿਹੜੀ ਪਰਾਲੀ ਨੂੰ ਵਾਹਿਆ ਜਾ ਰਿਹਾ? ਹਾਲਾਂਕਿ ਅੱਗ ਲਗਾਉਣ ਦੇ ਤੁਹਾਨੂੰ ਪਤਾ ਹੀ ਹੈ, ਮਾਮਲੇ ਤਾਂ ਆਉਂਦੇ ਰਹਿੰਦੇ ਸਾਹਮਣੇ।
ਦੇਖੋ ਜੀ, ਗੱਲ ਮੈਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕਿਆ ਵੀ ਮਾਮਲੇ ਮੂਮਲੇ ਤਾਂ ਇਹ ਚੱਲਦੇ ਰਹਿੰਦੇ ਆ। ਇੱਕ ਸਰਕਾਰ ਮਾਮਲੇ ਕਰ ਦਿੰਦੀ ਆ, ਦੂਜੇ ਕਹਿ ਦੂਗੀ ਵੋਟਾਂ ਲੈਣੀਆਂ ਨੇ ਅਸੀਂ, ਅਸੀਂ ਤੁਹਾਡੇ ਪਰਚੇ ਮਾਫ ਕਰਾਂਗੇ, ਸਾਨੂੰ ਵੋਟਾਂ ਪਾ ਦਿਓ।
ਟੈਕਨੀਕ, ਕਿਹੜੀ ਟੈਕਨੀਕ ਦੇ ਨਾਲ?
ਹਾਂਜੀ, ਗੱਲ ਆ ਗਈ ਟੈਕਨੀਕ ਤੇ। ਟੈਕਨੀਕ ਇਹ ਹੈ ਜੀ, ਜਦੋਂ ਅਸੀਂ ਇਹਨੂੰ ਝੋਨੇ ਨੂੰ ਹਾਰਵੈਸਟ ਕਰਨਾ, ਇਹਨੂੰ ਉਸ ਟਾਈਮ ਸਾਨੂੰ ਪਹਿਲਾਂ ਸੋਚਣਾ ਪੈਂਦਾ ਵੀ ਅਸੀਂ ਕੀ ਪਲੈਨਿੰਗ ਆ ਸਾਡੀ। ਜੇ ਤਾਂ ਅਸੀਂ ਪਰਾਲੀ ਵਿੱਚ ਵਾਹੁਣੀ ਆ ਤਾਂ ਸਾਨੂੰ SMS ਲਾ ਕੇ ਵਢਾਉਣਾ ਪੈਂਦਾ, ਜਿਹਦਾ ਕਿ ਖਰਚਾ ਵੱਧ ਹੋ ਜਾਂਦਾ। ਠੀਕ ਹੈ ਜੀ, ਉਦੋਂ ਬਾਅਦ ਸਾਡੀ ਬਿਜਾਈ ਦਾ ਖਰਚਾ ਵੱਧ ਹੋ ਜਾਂਦਾ। ਜੇ ਅਸੀਂ SMS ਲਾ ਕੇ ਨਹੀਂ ਇਹਨੂੰ ਝੋਨੇ ਨੂੰ ਕਟਵਾਉਂਦੇ ਤਾਂ ਉਦੋਂ ਬਾਅਦ ਸਾਨੂੰ ਪਰਾਲੀ ਦੀਆਂ ਗੰਢਾਂ ਬਣਵਾਉਣੀਆਂ ਪੈਂਦੀਆਂ ਨੇ, ਉਹਦਾ ਸਾਡਾ ਖਰਚਾ ਹੁੰਦਾ। ਪਰ ਇੰਨਾ ਕਰਨ ਦੇ ਬਾਵਜੂਦ ਵੀ ਸਾਨੂੰ ਕੁਛ ਨਾ ਕੁਛ ਤਾਂ ਕਰਨਾ, ਕੋਈ ਤਰੀਕਾ ਤਾਂ ਅਪਣਾਉਣਾ ਹੀ ਪੈਂਦਾ। ਉਦੋਂ ਬਾਅਦ ਇਹ ਸਭ ਤੋਂ ਵੱਡੀ ਗੱਲ ਵੀ ਸਾਨੂੰ ਸੁਪਰ ਸੀਡਰ ਨਾਲ ਇਹ ਬੀਜਣੀ ਪੈਂਦੀ ਆ, ਜਿਹਦਾ ਕਿ ਉਹਦਾ ਵੀ ਖਰਚਾ ਬਹੁਤ ਜ਼ਿਆਦਾ ਆ।
ਸਰ, ਖਰਚਾ ਜ਼ਿਆਦਾ ਫਿਰ ਪੈਂਦੀ ਤਾਂ ਕਿਸਾਨਾਂ ਦੇ ਉੱਪਰ ਹੀ ਹੁੰਦੀ ਹੈ।
ਤੁਸੀਂ ਜਾਣੀ ਜਾਣੋ ਜੀ ਵੀ ਹੋਰ ਕਿਹਦੇ ਤੇ ਪੈਣੀ ਆ ਇਹ। ਸਰਕਾਰ ਤਾਂ ਕਹਿ ਦਿੰਦੀ ਹੈ ਜੀ ਅਸੀਂ ਤੁਹਾਡੇ ਤੇ ਪਰਚਾ ਕਰਾਂਗੇ ਤੇ ਉਦੋਂ ਬਾਅਦ ਅਸੀਂ ਜੀ ਮਸ਼ੀਨਾਂ ਸਬਸਿਡੀਆਂ ਤੇ ਦਿੰਦੇ ਆ, ਅਸੀਂ ਉਹ ਆ ਜੀ। ਜਦੋਂ ਸਬਸਿਡੀ ਲੈਣ ਦੀ ਵਾਰੀ ਆਉਂਦੀ, ਉਦੋਂ ਸਾਡੀ ਸਬਸਿਡੀ ਨਹੀਂ ਆਉਂਦੀ। ਇਸ ਵਾਰ ਅਸੀਂ ਪੁੱਛਿਆ, ਉਹ ਕਹਿੰਦੇ ਜੀ ਬਜਟ ਬਹੁਤ ਘੱਟ ਆ ਸਬਸਿਡੀ ਦਾ। ਫਿਰ ਅਸੀਂ ਕਿੱਧਰ ਜਾਈਏ ਜੀ?
ਸਰ, ਖਾਦ ਦੇ ਵਿੱਚ ਤੇ ਜਿਹੜੇ ਝਾੜ ਦੇ ਵਿੱਚ ਕਿੰਨਾ ਕੁ ਫਰਕ ਪੈਂਦਾ ਜੇਕਰ ਆਪਾਂ ਸੁਪਰ ਸੀਡਰ ਨਾਲ ਜਿਹੜੀ ਆਪਾਂ ਪਰਾਲੀ ਨੂੰ ਵਾਹੁੰਦੇ ਆ ਜਾਂ ਫਸਲ ਪੈਦਾ ਕਰਦੇ ਹਾਂ?
ਦੇਖੋ ਜੀ, ਇਹ ਯੂਨੀਵਰਸਿਟੀਆਂ ਕਹਿ ਸਕਦੀਆਂ ਨੇ, ਪਰ ਕਿਸਾਨ ਨਹੀਂ ਇਸ ਗੱਲ ਨੂੰ ਕਹਿ ਸਕਦਾ। ਠੀਕ ਆ ਬਈ ਸਾਡੀਆਂ ਮਜਬੂਰੀਆਂ ਨੇ, ਅਸੀਂ ਇਹਨੂੰ ਵਿੱਚ ਵਾਹੁੰਦੇ ਆ, ਕਿਉਂਕਿ ਹੁਣ ਇਸ ਵਾਰ ਸਾਡੇ ਇੰਨੇ ਵਧੀਆ ਝੋਨੇ ਸੀਗੇ, 20 ਕੁਇੰਟਲ ਤੋਂ ਕੋਈ ਉੱਤੇ ਨਹੀਂ ਹੋਇਆ। ਤੇ ਅਸੀਂ ਕਿਹੜਾ ਕੋਈ ਮਾੜੀ ਉਹਦੀ ਸੇਵਾ ਕੀਤੀ? ਅਸੀਂ ਕਿਹੜਾ 6 ਸਾਲ ਹੋ ਗਏ ਸਾਨੂੰ ਪਰਾਲੀ ਵਾਹੁੰਦਿਆਂ ਨੂੰ ਵਿੱਚ, ਠੀਕ ਆ। ਪਰ ਜਿਹੜੇ ਕਿਸਾਨ ਦੀ ਫਸਲ ਆ ਜਾਂ ਕਿਸਾਨ ਦੀ ਮਿਹਨਤ ਆ ਜਾਂ ਕਿਸਾਨ ਨੂੰ ਦੇਣਾ, ਉਹ ਤਾਂ ਉੱਪਰ ਵਾਲੇ ਨੇ ਦੇਣਾ। ਇਹ ਖੁੱਲ੍ਹੇ ਮੈਦਾਨ 'ਚ ਸਾਡਾ ਬਿਜ਼ਨਸ ਆ, ਇਹਦੇ ਉੱਤੇ ਕੋਈ ਸ਼ੈੱਡ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ, ਕੋਈ ਗੜਿਆਂ ਤੋਂ ਨਹੀਂ ਬਚਾ ਸਕਦਾ, ਕੋਈ ਮੀਂਹ ਤੋਂ ਨਹੀਂ ਬਚਾ ਸਕਦਾ, ਕੋਈ ਹਨੇਰੀ ਤੋਂ ਨਹੀਂ ਬਚਾ ਸਕਦਾ। ਇਹ ਤਾਂ ਸਾਡਾ ਤਾਂ ਬਿਜ਼ਨਸ ਖੁੱਲ੍ਹੇ ਮੈਦਾਨ ਦਾ, ਬਾਬੇ ਨਾਨਕ ਦੇ ਆਸਰੇ ਅਸੀਂ ਤੁਰੇ ਫਿਰਦੇ ਹਾਂ, ਉਹੀ 13-13 ਵਾਲੀਆਂ ਗੱਲਾਂ ਨੇ।
ਅੱਛਾ ਸਰ, ਪਿੰਡ ਦੀ ਗੱਲ ਕਰੀਏ, ਦੇਤਵਾਲ ਪਿੰਡ ਦੀ ਗੱਲ ਕਰੀਏ, ਕਿੰਨੀ ਕੁ ਜ਼ਮੀਨ ਇੱਥੇ ਹੈਗੀ ਜਿੱਥੇ ਖੇਤੀ ਹੁੰਦੀ ਹੈ?
ਇੱਥੇ ਜ਼ਮੀਨ ਪਹਿਲਾਂ ਬਹੁਤ ਜ਼ਿਆਦਾ ਸੀਗੀ, ਕੁਝ ਕਲੋਨਾਈਜ਼ਰ ਆ ਗਏ, ਕਲੋਨਾਈਜ਼ਰਾਂ ਨੇ ਆ ਕੇ ਕਲੋਨੀਆਂ ਕੱਟਤੀਆਂ। ਤਕਰੀਬਨ ਹੁਣ ਆਪਾਂ ਕਹਿ ਸਕਦੇ ਹਾਂ 200-250 ਕਿੱਲੇ ਦੇ ਕਰੀਬ ਹੋਊਗਾ।
ਸਰ, ਇੰਨੇ ਸਾਲਾਂ ਤੋਂ ਸਾਂਭ ਸੰਭਾਲ ਕਿਵੇਂ ਕਰਦੇ ਹੋ? ਮਤਲਬ ਇਹਨਾਂ ਨੂੰ ਗੱਠਾਂ ਬਣਾਉਂਦੇ ਹੋ ਜਾਂ ਉਹ ਵੀ ਥੋੜ੍ਹਾ ਜਿਹਾ ਗੱਲ ਦਾ ਜ਼ਿਕਰ ਕਰੋ ਥੋੜ੍ਹਾ।
ਹਾਂਜੀ, ਵਿੱਚ ਹੀ ਗੱਠਾਂ ਬਣਾਉਂਦੇ ਆ ਜੀ, ਵਿੱਚ ਹੀ ਪਰਾਲੀ ਨੂੰ SMS ਲਾ ਕੇ ਵਢਾਉਂਦੇ ਆ। ਉਹ ਖੇਤਾਂ ਤੇ ਸੋਚ ਲਈਦਾ ਵੀ ਆਹ ਖੇਤ ਨੂੰ ਇਦਾਂ ਵਢਾ ਲਈਏ, ਰਲਵੇਂ ਮਿਲਵੇਂ ਜੇ ਕਰਕੇ ਵੀ ਸਾਡੇ ਖਰਚੇ ਉਸ ਹਿਸਾਬ ਨਾਲ ਐਡਜਸਟ ਹੋਈ ਜਾਣ ਜੀ। ਗੱਲ ਸਾਰੀ ਤਾਂ ਖਰਚਿਆਂ ਤੇ ਹੈ ਜੀ।
ਜੀ ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਸੁਪਰ ਸੀਡਰ ਜਿਹੜੀ ਮਸ਼ੀਨ ਹੈ ਉਹਦੇ ਰਾਹੀਂ ਜਿਹੜੀ ਖੇਤਾਂ ਵਿੱਚ ਪਰਾਲੀ ਨੂੰ ਵਾਹਿਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਾਲਾਂਕਿ ਕਈ ਜਗ੍ਹਾ ਦੇ ਉੱਪਰ ਪਰਾਲੀ ਜਿਹੜੇ ਸਾੜਨ ਦੇ ਜਿਹੜੇ ਮਾਮਲੇ ਤਾਂ ਜ਼ਰੂਰ ਸਾਹਮਣੇ ਆਏ ਸੀਗੇ, ਪਰ ਹੁਣ ਪਰਾਲੀ ਦੇ ਮਾਮਲੇ ਇਸ ਸਾਲ ਕਾਫੀ ਘਟੇ ਨੇ, ਪਰ ਹਜੇ ਵੀ ਕਈ ਪਿੰਡਾਂ ਦੇ ਵਿੱਚ ਜਿਹੜੀ ਪਰਾਲੀ ਨੂੰ ਅੱਗ ਲਗਾਈ ਜਾ ਰਹੀ ਹੈ। ਪਰ ਲੁਧਿਆਣਾ ਦੇ ਦੇਤਵਾਲ ਦਾ ਜਿਹੜਾ ਪਿੰਡ ਆ, ਉਹਦੇ ਵਿੱਚ 5-6 ਸਾਲਾਂ ਤੋਂ ਪਰਾਲੀ ਨੂੰ ਅੱਗ ਨਹੀਂ ਲਗਾਈ ਜਾ ਰਹੀ ਔਰ ਲਗਾਤਾਰ ਇੱਥੇ ਜਿਹੜੀ ਸੁਪਰ ਸੀਡਰ ਮਸ਼ੀਨਰੀ ਦੇ ਨਾਲ ਜਾਂ ਟੈਕਨੀਕ ਦੇ ਨਾਲ ਜਿਹੜੀ ਯੂਨੀਵਰਸਿਟੀ ਵੱਲੋਂ ਜਿਹੜੀ ਟੈਕਨੀਕ ਆ, ਉਹਦੇ ਰਾਹੀਂ ਜਿਹੜੀ ਕਿ ਇਹ ਉਹਦੇ ਨਾਲ ਪਰਾਲੀ ਨੂੰ ਵਾਹਿਆ ਜਾ ਰਿਹਾ। ਔਰ ਨਾਲ ਨਾਲ ਇਹਨੂੰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਮਸ਼ੀਨ ਨਾਲ ਵਰਕ ਕਰ ਰਹੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਲੁਧਿਆਣਾ ਦੇ ਪਿੰਡ ਦੇਤਵਾਲ ਦੀ ਤਸਵੀਰਾਂ ਨੇ। ਲਗਾਤਾਰ ਪਰਾਲੀ ਨੂੰ ਜਿਹੜਾ ਕਿ ਇੱਥੇ ਵਾਹਿਆ ਜਾ ਰਿਹਾ। ਸਰ, ਇੱਕ ਗੱਲ ਹੋਰ ਹੈ ਸਰ, ਪਰਾਲੀ ਨੂੰ ਵਾਹਿਆ ਤਾਂ ਹੁਣ ਜਾ ਰਿਹਾ ਇੱਥੇ ਲਗਾਤਾਰ ਸੁਪਰ ਸੀਡਰ ਨਾਲ ਵਾਹਿਆ ਜਾ ਰਿਹਾ। ਹੋਰ ਬਾਕੀ ਜਿਹੜੇ ਕਿਸਾਨ ਹੈਗੇ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ
ਅਸੀਂ ਅਪੀਲ ਤਾਂ ਇਹੀ ਕਰਨਾ ਚਾਹੁੰਦੇ ਹਾਂ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਤਾ ਵੀ ਜਿਹੜਾ ਮੇਰੀ ਇਹ ਵੀਡੀਓ ਦੇਖਣਗੇ ਜਾਂ ਮੇਰਾ ਕੋਲ ਕਰਨਗੇ, ਅੱਧੇ ਤਾਂ ਵਿਚਾਰੇ ਮੈਨੂੰ ਗਾਲਾਂ ਕੱਢਣਗੇ, ਕਹਿਣਗੇ ਇਹਦੇ ਕੋਲੇ ਸੰਦ ਹੈਗੇ ਆ, ਇਹ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ। ਬਈ ਜੀ ਗੱਲ ਇਹ ਆ ਵੀ ਪਿੰਡ ਦੀ ਨੁਮਾਇੰਦਗੀ ਕਰਦੇ ਹੋਏ ਸਾਡੀ ਕੁਝ ਮਜਬੂਰੀ ਵੀ ਆ ਤੇ ਮੈਂ ਵਾਤਾਵਰਨ ਪ੍ਰੇਮੀ ਹੋਣ ਦੇ ਨਾਤੇ ਮੈਂ ਅਪੀਲ ਵੀ ਕਰਦਾ ਵੀ ਅੱਗ ਨਾ ਲਾਵੋ, ਠੀਕ ਆ।
ਕਿਉਂਕਿ ਕਾਫੀ ਏਅਰ ਕੁਆਲਿਟੀ ਵੀ ਕਹਿੰਦੇ ਕਾਫੀ ਡਾਊਨ ਹੋ ਗਈ ਸੀ, ਬੇਸ਼ੱਕ ਦੀਵਾਲੀ ਕਰਕੇ ਤੇ ਧੂਏ ਦੇ ਕਰਕੇ ਜਿਹੜੀ ਪਟਾਕੇ ਚਲਾਏ ਜਾ ਰਹੇ ਜਾਂ ਪਰਾਲੀ ਨੂੰ ਕਰਕੇ ਵੀ ਉਹਦੇ ਵਿੱਚ ਵੀ ਕਾਫੀ ਜਿਹੜਾ ਕਿ ਫਰਕ ਪਿਆ।
ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਬਜ਼ੁਰਗ ਕਹਿੰਦੇ ਹੁੰਦੇ ਸੀਗੇ ਬਈ ਜੇ ਕੋਈ ਗੱਲ ਹੋ ਜਾਣੀ ਅੱਗੇ ਵੀ ਪਹਿਲਾਂ ਵੀ, ਤਾਂ ਉਹਦਾ ਬਲੇਮ ਪੰਜਾਬੀਆਂ ਨੂੰ ਹੀ ਆਉਂਦਾ। ਜੇ ਪੰਜਾਬੀ ਛਿੱਕ ਵੀ ਮਾਰ ਦੇਣ ਤਾਂ ਉਹਦਾ ਵੀ ਬਲੇਮ ਪੰਜਾਬੀਆਂ ਨੂੰ ਹੀ ਆਉਂਦਾ। ਇਸ ਵਾਰ ਤਾਂ ਦਿੱਲੀ ਦੇ ਵਿੱਚ ਆਈਕਿਊ ਇੰਨਾ ਉੱਪਰ ਚੜ੍ਹ ਗਿਆ ਸੀਗਾ, ਉਦੋਂ ਤਾਂ ਅਸੀਂ ਪੰਜਾਬ ਵਾਲਿਆਂ ਨੇ ਝੋਨਾ ਵੱਢਣਾ ਵੀ ਨਹੀਂ ਸੀ ਸ਼ੁਰੂ ਕੀਤਾ, ਪਰ ਉਸ ਦੇ ਬਾਵਜੂਦ ਵੀ ਸਾਨੂੰ ਇਹ ਗੱਲਾਂ ਸੁਣਨੀਆਂ ਪੈਂਦੀਆਂ ਨੇ। ਪਰ ਮੈਂ ਕਿਸਾਨ ਭਰਾਵਾਂ ਨੂੰ ਇੱਕੋ ਹੀ ਬੇਨਤੀ ਕਰਦਾ ਵੀ ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਕਰਦਾ ਬਈ ਘੱਟ ਤੋਂ ਘੱਟ ਅੱਗ ਲਾਵੋ। ਜੇ ਕਿਸੇ ਕੋਲੇ ਨਹੀਂ ਸੰਦ ਹੈਗਾ, ਉਹ ਆਪਦੀ ਮਜਬੂਰੀ ਆ ਉਹਦੀ, ਜਿਹਦੇ ਕੋਲੇ ਹੈਗੇ ਆ, ਬਾਬਾ ਜੀ ਨੇ ਆਪਾਂ ਨੂੰ ਦਿੱਤੇ ਹੋਏ ਆ, ਵਾਹਿਗੁਰੂ ਨੇ ਦਿੱਤੇ ਆ, ਉਹ ਆਪਾਂ ਅੱਗ ਨਾ ਲਾਓ ਤਾਂ ਬਹੁਤ
ਜੀ ਬਿਲਕੁਲ। ਲੁਧਿਆਣਾ ਦੇ ਪਿੰਡ ਦੇਤਵਾਲ ਦੀ ਤੁਹਾਨੂੰ ਤਸਵੀਰਾਂ ਦਿਖਾਈ, ਜਿੱਥੇ ਕਿ 5-6 ਸਾਲ ਤੋਂ ਤਕਰੀਬਨ ਜਿਹੜੀ ਅੱਗ ਨਹੀਂ ਲਗਾਈ ਪਰਾਲੀ ਨੂੰ, ਪਰ ਕਈ ਥਾਵਾਂ ਤੇ ਜਿਹੜੇ ਪਰਾਲੀ ਦੇ ਸਾੜਨ ਦੇ ਜਿਹੜੇ ਮਾਮਲੇ ਵੀ ਸਾਹਮਣੇ ਆ, ਪਰ ਪਿੰਡ ਦੇਤਵਾਲ ਵੱਲੋਂ 5-6 ਸਾਲਾਂ ਤੋਂ ਆਪਣੇ ਖੇਤ ਦੇ ਵਿੱਚ ਪਰਾਲੀ ਨੂੰ ਅੱਗ ਨਹੀਂ ਲਗਾਈ ਔਰ ਸੁਪਰ ਸੀਡਰ ਦੀ ਮਸ਼ੀਨ ਟੈਕਨੀਕ ਦੇ ਨਾਲ ਪਰਾਲੀ ਨੂੰ ਵਾਹਿਆ ਜਾ ਰਿਹਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।